ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਸੁਰ ਸਿੰਘ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਸੋ ਭਿੱਖੀਵਿੰਡ ਤੋਂ ਕੋਈ 8-9 ਕਿਲੋਮੀਟਰ ਦੀ ਦੂਰੀ ਤੇ ਪਿੰਡ ਸੁਰ ਸਿੰਘ। ਰੂਟੀਨ ਦੇ ਵਿੱਚ ਦੋਸਤੋ ਮਾਲ ਆਉਂਦਾ ਵੀਰ ਸੰਦੀਪ ਸਿੰਘ ਉਹਨਾਂ ਦੇ ਫਾਰਮ ਤੇ। ਅੱਜ ਇਸ ਵੀਡੀਓ ਦੇ ਵਿੱਚ ਤਕਰੀਬਨ 5 ਐਨੀਮਲ ਤੁਹਾਨੂੰ ਦਿਖਾਉਣੇ ਆਪਾਂ, 4 ਵਹਿੜਾਂ, 2 ਸੂਈਆਂ, 2 ਗੱਭਣ, ਇੱਕ ਝੋਟੀ ਦਿਖਾਵਾਂਗੇ, ਠੀਕ ਆ ਜੀ, ਸੂਈ ਸਵਾਈ ਆ। ਸੋ 5 ਪਸ਼ੂ ਹੋਣਗੇ, ਠੀਕ ਆ ਜੀ। ਬਾਕੀ ਮਾਲ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਇਸ ਫਾਰਮ ਤੇ ਆਉਂਦਾ ਰਹਿੰਦਾ ਵਿਕਰੀ ਵਾਲਾ। ਸੋ ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ ਆ, ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ, ਠੀਕ ਆ ਜੀ। ਪਸ਼ੂ ਵੱਡੀ ਗਿਣਤੀ ਦੇ ਵਿੱਚ ਹੁੰਦੇ ਆ। ਸੋ ਕੋਈ ਵੀ ਭਰਾ ਆਪਣੀ ਖਰੀਦਦਾਰੀ ਕਰਨੀ ਚਾਹੁੰਦਾ ਤੇ ਇੱਥੇ ਆਣ ਕੇ ਆਪਣੀ 2 ਟਾਈਮ ਚੋ ਕੇ, 3 ਟਾਈਮ ਚੋ ਕੇ ਤੁਸੀਂ ਤਸੱਲੀ ਕਰ ਸਕਦੇ ਜੇ। ਜਿਹੜੇ ਪਸ਼ੂ ਸਵੇਰੇ ਸਵੇਰੇ ਦਿਖਾਉਣੇ ਆਪਾਂ ਤੁਹਾਨੂੰ। ਸੋ ਨੰਬਰ ਸਕਰੀਨ ਦੇ ਬਿਲਕੁਲ ਥੱਲੇ ਚੱਲੂਗਾ। ਸੁਰ ਸਿੰਘ ਪਿੰਡ ਤੋਂ ਦੋਸਤੋ ਇੱਕ ਸੜਕ ਪਿੰਡ ਭੁੱਚਰ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਵੀਰ ਸੰਦੀਪ ਸਿੰਘ ਹੋਣਾ ਦਾ ਫਾਰਮ ਆ। ਮਾਲ ਤਕਰੀਬਨ ਜ਼ਿਆਦਾਤਰ ਵਹਿੜਾਂ ਆਉਂਦੀਆਂ ਨੇ। HF breed ਦੇ ਵਿੱਚ ਕ੍ਰਾਸ, ਜਰਸੀ, ਸਾਹੀਵਾਲ, ਰਾਠੀ ਕ੍ਰਾਸ, ਠੀਕ ਹੈ ਜੀ। ਹਰੇਕ ਤਰ੍ਹਾਂ ਦੇ ਪਸ਼ੂ ਤੁਹਾਨੂੰ ਇਸ ਕਿੱਲੇ ਤੋਂ ਮਿਲ ਜਾਂਦੇ ਆ। ਸੋ ਤਰੀਕ ਅੱਜ 9 ਮਈ ਨੂੰ ਆਪਾਂ ਵੀਡੀਓ ਗੱਲਬਾਤ ਕਰਦੇ ਆ, ਪੂਰੀ ਇਨਫੋਰਮੇਸ਼ਨ ਲੈਂਦੇ ਆ।
ਨਿੱਕੇ
ਸੋ ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਸਭ ਤੋਂ ਪਹਿਲਾਂ ਸੰਦੀਪ, ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਜੀ ਆਇਆਂ ਨੂੰ ਮਹਾਰਾਜ ਜੀ।
ਠੀਕ ਠਾਕ ਵੀਰੇ?
ਵਧੀਆ ਵਧੀਆ ਸੰਧੂ ਸਾਹਿਬ, ਕਿਰਪਾ ਗੁਰੂ ਰਾਮਦਾਸ ਦੀ।
ਠੀਕ ਆ। ਸੰਦੀਪ, ਤਕਰੀਬਨ ਉਦੋਂ ਵੀ ਆਪਾਂ ਮਾਲ ਪਾਇਆ ਸੀ, 5-4 ਪਸ਼ੂ ਦਿਖਾਏ ਆ ਵੀਰਾਂ ਨੂੰ।
ਸੰਧੂ ਸਾਹਿਬ ਸਾਰੇ ਵੇਖ ਗਏ ਜੀ ਉਦੋਂ ਵੀ।
ਠੀਕ ਸੰਦੀਪ, ਅੱਜ ਜਿਹੜੇ ਆਪਣੇ ਕੋਲ 5 ਪਸ਼ੂ, 4 ਵਹਿੜਾਂ, 2 ਸੂਈਆਂ, 2 ਗੱਭਣ ਬਾਈ।
ਸੰਧੂ ਸਾਹਿਬ ਆ ਦੋ ਵਹਿੜਾਂ ਸੂਈਆਂ ਵਾ ਤੇ ਤਿੰਨ ਵਹਿੜਾਂ ਗੱਭਣਾਂ ਜੀ।
ਆ ਠੀਕ ਆ,
ਤਿੰਨ ਵਹਿੜਾਂ ਗੱਭਣਾਂ ਤੇ ਦੋ ਸੂਈਆਂ ਆਪਣੇ ਕੋਲ।
ਠੀਕ ਆ ਵੀਰੇ। ਲਓ ਵੀ, ਆ ਠੀਕ ਆ।
ਸੂਈਆਂ ਇੱਕ ਵਹਿੜ ਨਾਲ ਹੀ ਆ ਵਾ, ਇੱਕ ਸ਼ਾਹੀ ਵਾਲਿਆ ਸੰਧੂ ਸਾਹਿਬ। ਆਹ ਵਹਿੜ ਗੱਭਣ ਜੇ ਤੇ ਠੰਡੀ ਧੀਰੀ।
ਲਓ ਵੀ, ਸੋ ਸ਼ੁਰੂਆਤ ਇੱਥੋਂ ਕਰ ਲਾ।
ਹਾਂਜੀ ਹਾਂਜੀ,
ਇਹ ਗੱਭਣ ਵਹਿੜਾ ਸੰਦੀਪ, ਸੂਆ ਕਿੰਨਵਾਂ ਸੂਰੀ ਅੱਗੇ?
ਸੂਆ ਸੰਧੂ ਸਾਹਿਬ ਦੂਜਾ, ਤੇ ਠੰਡੀ ਧੀਰੀ ਐਡੀ ਚਵਾਂ ਥਣਾਂ ਚ ਮਖਿਆਲ ਹੀ ਆਉਂਦਿਆ ਆ।
ਦੂਜਾ ਸੂਆ। ਹੂੰ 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 ਲਓ ਵੀ, ਠੀਕ ਆ ਜੀ।
ਢਿੱਲ ਵੇਖੋ ਕਿੰਨੀ ਆ।
ਸੋ ਵਾਈਟ ਰੰਗ ਦੇ ਵਿੱਚ ਆ।
ਅਜੇ ਕੋਈ ਇਰਾਦਾ ਨਹੀਂ, 2-4 ਦਿਨ ਉਤਰਾਂ ਡੱਕਣ ਦਾ ਇਰਾਦਾ ਸੀ। ਥਾਰ ਪਾਰ।
ਹਾਂ, ਅਗਲੇ ਥਾਂ ਮੈਨੂੰ ਤਾਂ ਸਾਈਜ਼ ਵਿੱਚ ਬਰਾਬਰ ਵੱਡੇ ਆ ਮਗਰਲੇ।
ਹਾਂਜੀ, ਅਗਲੇ ਥਾਂ ਥੋੜੇ ਜਿਹੇ ਵੱਡੇ ਆ, ਮਗਰਲੇ ਛੋਟੇ ਆ। ਬਾਕੀ ਚੱਡਾ ਸਫਾਈ ਵੇਖੋ ਗੱਡੀ ਆ ਤੇ ਵਹਿੜ ਬਹੁਤ ਜ਼ਿਆਦਾ ਖਰੀ ਸੰਧੂ ਸਾਹਿਬ।
ਆ ਸਫਾਈ ਬਹੁਤ ਆ, ਟਿੱਪਣ ਸ਼ਾਇਦ ਆਉਂਦਾ।
ਬਿਲਕੁਲ ਸ਼ਾਇਦ ਹੁੰਦਾ ਜੇ ਹਫਤਾ ਲੈ ਜੂਗੀ ਆਰਾਮ ਨਾਲ ਹੀ।
ਠੀਕ ਆ। ਲੈ ਵੀਰ ਸੰਦੀਪ, ਖੋਲ ਲੈ ਇਹਨੂੰ।
ਹਾਂਜੀ ਲਓ ਜੀ,
ਸੋ ਵਾਈਟ ਰੰਗ ਦੇ ਵਿੱਚ ਦੋਸਤੋ ਵੈੜ ਤੁਸੀਂ ਸਾਹਮਣੇ ਦੇਖ ਰਹੇ ਜੇ। ਕੁਝ ਕੁ ਸਪੋਰਟ ਜਿਹੜੇ ਬਲੈਕ ਤੁਹਾਨੂੰ ਕੋਈ ਫੇਸਬੁੱਕ ਦੇ ਉੱਪਰ ਦਿਖਾਈ ਦੇਣਗੇ।
ਥਾਰ ਪਾਰਕ ਜੀ ਆ ਜੂਗੀ ਸੰਧੂ ਸਾਹਿਬ।
ਹਾਈਟ ਇਹਦੀ ਮੀਡੀਅਮ ਦੇ ਵਿੱਚ ਆ, ਕੋਈ ਭਰਾ ਦੂਰੋਂ ਨੇੜਿਓਂ ਆ ਰਿਹਾ, ਠੀਕ ਹੈ ਜੀ।
ਜੰਮੀ ਪਈ ਚੰਗੀ ਆ,
ਹਾਈਟ ਮੀਡੀਅਮ ਆ, ਬਾਕੀ ਜੰਪਲ ਪੂਰਾ। ਸੋ ਵਜਨ weight ਬਹੁਤ ਵਧੀਆ ਵਾ। ਤੇ ਆਹ ਢਾਂਚਾ ਜਿਹੜਾ ਇਸ ਵੈੜ ਦਾ,
ਜਿੰਨੀ ਹੈਗੀ ਸਾਫ ਸੁਥਰੀ ਹੈ, ਨਹੀਂ ਹੈਗੀ।
ਹਾਂ ਬਿਲਕੁਲ ਜੀ ਬਿਲਕੁਲ, ਹਾਂ ਬਹੁਤ ਖੂਬਸੂਰਤ ਆ ਹਨਾ। ਇੱਕ ਆਪਾਂ ਕਹਿ ਦਈਏ ਵੀ ਨੁਕਰੀ ਘੋੜੀ ਵਰਗੀ ਆ ਕਰਮਾਂ ਵਾਲੀ ਹਨਾ। ਹਾਂ
ਕਾਫੀ ਵੇਚੀਆਂ ਵੀ ਹੈਗੀਆਂ ਸੰਧੂ ਸਾਹਿਬ। ਹਾਂਜੀ, ਬਾਕੀ ਫੇਸ ਕੁਆਲਿਟੀ ਬੜੀ ਜ਼ਿਆਦਾ ਵਧੀਆ।
ਸੋ ਬਾਕੀ ਲੁੱਕ ਬਹੁਤ ਸੋਹਣੀ ਆ, ਠੀਕ ਆ ਜੀ। ਪਲੀ ਪਲੀਤੀ ਬਹੁਤ ਆ। ਸੋ ਵਜਨਦਾਰ ਆ ਫੁੱਲ ਕਰਮਾਂ ਵਾਲੀ, ਠੀਕ ਆ ਜੀ। ਤੇ ਬਾਕੀ ਤੁਸੀਂ ਵੇਖ ਸਕਦੇ ਜੇ ਵੀ ਪੂਰੇ ਜ਼ੋਰ ਦੇ ਵਿੱਚ ਆ ਕਰਮਾਂ ਵਾਲੀ। ਸੋ ਲਓ ਪੇਤ ਵਾਲੀ ਆ, ਬਾਕੀ ਦੁੱਧ ਚੰਗਾ ਚਵਾ ਜੂਗੀ। ਸੋ ਹਾਂ
ਸੰਧੂ ਸਾਹਿਬ, ਜਿਹੜਾ ਜੰਮਿਆ ਪਲਿਆ ਪਸ਼ੂ ਜਿਹੜਾ ਦੁੱਧ ਵੀ ਚਵਾ ਜੀ।
ਹਜੇ ਸੰਦੀਪ ਲੈਂਦੀ ਆ ਦਿਨ 8-7 ਕਾ ਹੈ।
ਅਜੇ ਹਫ਼ਤਾ ਆਰਾਮ ਨਾਲ ਲੈ ਜੀ ਸੰਧੂ ਸਾਹਿਬ।
ਚਲੋ ਲਓ ਵੀ ਇੱਕ ਹਫਤਾ ਹਜੇ ਆਰਾਮ ਨਾਲ ਕੱਢ ਜੂਗੀ। ਬਾਕੀ ਬੱਚੀ ਥੱਲੇ ਬਣ ਬੁਣ ਚੰਗੀ ਜਾਊਗੀ, ਠੀਕ ਆ।
ਚੰਗੀ ਪੰਡ ਪਾਊਗੀ ਕਰਮਾਂ ਵਾਲੀ।
ਹਾਂ,
ਚੱਲ ਤੇ ਮਹਾਰਾਜ ਦੀ ਮਿਹਰ ਨਾਲ ਇਹ ਰਹਿਣੀ ਨਹੀਂ ਕਿ ਸੰਧੂ ਸਾਹਿਬ, ਪਲੀ ਜੁੜੀ ਚੰਗੀ ਆ। ਵੇਖ ਜਾਣੀ ਜੇ ਰਹਿ ਵੀ ਗਈ ਤਾਂ ਸੰਧੂ ਸਾਹਿਬ ਸੂਈ।
ਉਹ ਚਲੋ ਉਹ ਤਾਂ ਕੋਈ ਡਰ ਡੁੱਕਰ ਨਹੀਂਗਾ ਉਨੀ,
ਹਾਂਜੀ।
ਠੀਕ ਆ ਜੀ। ਸੋ ਹਰੇਕ ਭਰਾ ਨੂੰ ਤਾਂ ਚਲੋ ਸੋਇਆ ਸੋਇਆ ਪਸ਼ੂ ਖਰੀਦ ਲਈਏ, ਪਰ ਇਹ ਕਰਮਾਂ ਵਾਲੀ 8 ਤੋਂ 10 ਕੁ ਦਿਨ ਵੀ ਲੈ ਕੇ ਜਾ ਸਕਦੀ ਆ।
ਸੰਧੂ ਸਾਹਿਬ ਚਲੋ ਸੂਈ ਸਵਾਈ ਵੈੜ ਜ਼ਿਆਦੀ ਹੈ, ਜ਼ਿਆਦੇ ਰੁਪਈਆਂ ਦੀ, ਇਸ ਤਰ੍ਹਾਂ ਥੋੜੀ ਬਹੁਤੀ ਭਾਣਾ ਦੇ ਦਾਂਗੇ।
ਲੜਾ ਲੁੜਾ ਕਾਫੀ ਜ਼ਿਆਦੀਆਂ ਨੇ।
ਬਾਕੀ ਢਿੱਲ ਢੱਲ ਵੇਖੋ ਤੇ ਠੰਡੀ ਧੀਰੀ ਵੀ ਚੰਗੀ ਆ ਕਰਮਾਂ ਵਾਲੀ, ਕੋਈ ਕਾਲਾ ਪੁਣਾ ਨਹੀਂ, ਸ਼ੂਕਰਪਨ ਨਹੀਂ ਹੈਗਾ। ਆਹ ਵੇਖੋ।
ਠੀਕ ਆ। ਸੋ ਬਿਊਟੀ ਬਹੁਤ ਸੋਹਣੀ ਆ, ਬਾਕੀ ਸੁੰਦਰਤਾ ਵੀ ਕਰਮਾਂ ਵਾਲੀ ਨੂੰ ਲੈਦਾ ਹੀ ਆ।
ਹਾਂਜੀ।
ਤੇ ਇਹ ਸੰਦੀਪ ਕੀ ਮੁੱਲ ਕੀ ਡਿਮਾਂਡ ਰਹੂਗੀ?
ਸੰਧੂ ਸਾਹਿਬ, ਸੂਈ ਸਵਾਈ ਤੇ ਵੱਛੀ ਵੇਚਣੀ ਆਪਾਂ 85,000 ਦੀ।
ਹਾਂਜੀ।
ਅੱਜ ਮੁੱਲ ਆਪਾਂ ਇਹਦਾ ਕਰਦੇ ਹਾਂ 85,000 ਰੁਪਈਆ, ਦੇ ਲੈ 77 ਦਾ ਜੀ।
ਹਾਂਜੀ। 77।
ਹਾਂਜੀ।
ਹਾਂ ਜਾਂ ਨਾ ਵਾਲੀ ਗੱਲਬਾਤ ਹੀ ਕਰਨੀ ਆਪਾਂ।
ਪੂਰੇ 75 ਦੀ ਜੀ, ਪੂਰੇ 75 ਦੀ।
75 ਦੀ।
ਯੈਸ ਨੋ ਸੰਧੂ ਸਾਹਿਬ।
ਲਓ ਵੀ ਇਹ 75,000 ਦੀ ਦੋਸਤੋ ਐਂਡ ਤੋਂ ਐਂਡ ਵੱਛੀ ਮਿਲ ਜੂਗੀ।
ਬਾਕੀ ਵੈੜ ਬਹੁਤ ਜ਼ਿਆਦਾ ਸੁਥਰੀ ਆ, ਜੇ ਕੋਈ ਵੀਰ ਭਰਾ ਸਾਂਭ ਲੂਗਾ ਤੇ ਸੁਥਰੀ ਆ ਵੱਛੀ ਜਿੰਨੀ ਹੈਗੀ।
ਨਹੀਂ ਚੰਗੀ ਆ, ਸੋ ਬਹੁਤ ਸੋਹਣੀ ਆ, ਠੀਕ ਆ ਜੀ।
ਹਾਂਜੀ, ਥਣ ਥੁਣ ਬੜਾ ਚੰਗਾ ਲੱਗਾ ਵਾ ਤੇ ਸਫਾਈ ਵੀ ਚੰਗੀ ਸੰਧੂ ਸਾਹਿਬ,
ਸੁਆਪਣ ਵੀ ਵਧੀਆ, ਬਿਊਟੀ ਵੀ ਵਧੀਆ ਤੇ ਸਫਾਈ ਚੰਗੀ ਆ, ਵਜਨ weight ਚੰਗਾ। ਸੋ 75,000, 75,000 ਦੀ।
ਸਫਾਈ ਵੇਖੋ ਕਿੱਡੀ ਜ਼ਿਆਦੀ ਆ। ਅਜੇ ਢੇਲਾ ਜਿੱਦਾਂ ਨਿਕਲ ਗਈ ਨਾ ਸਾਰੀ ਉਦੋਂ ਵੱਛੀ ਵੇਖਿਓ, ਜੰਪਲ ਵੀ ਚੰਗਾ।
ਹਾਂ, ਨਹੀਂ ਬਹੁਤ ਵਧੀਆ, ਚੰਗੀ ਆ ਬੱਚੀ। ਇੱਕ ਸੈਕਿੰਡ ਨੰਬਰ ਤੇ ਆ ਸੂਈ ਆ।
ਇਹ ਸੰਧੂ ਸਾਹਿਬ ਰਾਤ ਦੀ ਸੂਈ ਜੇ ਤੇ ਵੱਛੀ ਨੂੰ ਇਹਨੇ ਜਨਮ ਦਿੱਤਾ ਜੀ।
ਠੀਕ ਆ ਬਾਈ। ਲਓ ਵੀ ਇਹ ਰਾਤੀ ਸੂਈ ਆ, ਠੀਕ ਆ ਜੀ, ਬੱਚੀ ਨੂੰ ਜਨਮ ਦਿੱਤਾ।
ਤੇ ਪਹਿਲਾਂ ਆਪਾਂ ਧਾਰਾ ਮਾਰ ਕੇ ਵਿਖਾਉਣੇ ਇਹਦੀਆਂ ਵੈੜ ਦੀਆਂ।
ਸੋ ਮਦਰ ਦੇ ਉੱਪਰ ਹੀ ਬੱਚਾ, ਜਿਹੋ ਜੀ ਤੁਸੀਂ ਵੇਖੋਗੇ ਵੈੜ ਉਹੋ ਜਿਹਾ ਬੱਚਾ। ਸੋ ਦੂਜਾ ਸੂਆ ਜੀ ਇਹ, ਥਾਣੀ ਬਹੁਤ ਵਧੀਆ ਕੱਢਿਆ ਹਨਾ।
ਦੂਜਾ ਸੂਆ। ਹਾਂਜੀ ਹਾਂਜੀ, ਅਮਰੀਕੇ ਫੜਾਈ ਬਾਲਟੀ। ਥਣ ਗੁਲਾਬੀ ਲੱਗਾ ਸੰਧੂ ਸਾਹਿਬ, ਕਿਤੇ ਕਾਹਨੂੰ ਗੱਲਾਂ।
ਹਾਂ, ਲਓ ਵੀ ਠੀਕ ਆ ਜੀ।
ਚਵਾਈ ਬੜੀ ਚੰਗੀ ਲੱਗੀ ਆ।
ਸੋ ਮੱਝਾਂ ਵਾਲਾ ਥਣ ਕਰਮ ਵਾਲੀ ਨੂੰ, ਵੇਨਸ ਵੂਨਸ ਕਾਫੀ ਜ਼ਿਆਦੀਆਂ ਚੱਡੇ ਲੇਵੇ ਤੇ, ਬਾਕੀ ਮਿਲਕ ਨਾੜੀ ਵੀ ਬਹੁਤ ਸੋਹਣੀ ਹੈ।
ਚਲੋ ਸੰਧੂ ਸਾਹਿਬ ਉਹਦੇ ਆਂਦੇ ਵੀ ਯਾਨੀ ਕਿ 18-19 ਕਿਲੋ ਪਹਿਲੇ ਸੂਏ ਚ ਹੋਇਆ ਦੁੱਧ, ਤੇ ਬਾਕੀ ਦੁੱਧ ਵਾਲੀ ਵੱਛੀ ਕੱਢੂਗੀ ਵੀ।
ਹਾਂ, ਬੱਚੀ ਕਾਦੀ ਹੈ, ਵੈੜ ਨਹੀਂ ਗੀ, ਇਹ ਮੱਝ ਹੀ ਕਹਿ ਸਕਦੇ ਹਨਾ ਵੀ ਕ੍ਰਾਸ ਬਰੀਡ ਦੇ ਵਿੱਚ ਫੀਲਿੰਗ ਜਿਹੜੀ ਆ, ਦੁੱਧ ਚੰਗਾ ਮੋਟਾ ਮੱਝਾਂ ਵਾਲਾ ਹੀ ਆ।
ਹਾਂਜੀ ਹਾਂਜੀ ਸੰਧੂ ਸਾਹਿਬ ਜੀ। ਹਾਂਜੀ ਹਾਂਜੀ, ਵੇਖੋ ਥਣ ਕਿੱਡਾ ਕਿੱਡਾ ਬਣਾਇਆ।
ਲਓ ਬਾਕੀ ਥਣ ਬਹੁਤ ਸੋਹਣਾ, ਠੀਕ ਆ ਜੀ, ਨੋਕ ਵਾਲਾ ਥਣ ਆ, ਚਾਰੇ ਥਣਾਂ ਦਾ ਨਖੇੜ ਬਹੁਤ ਵਧੀਆ। ਸੋ ਚੀਜ਼ ਜੋ ਰਿਐਲਿਟੀ ਦੇ ਵਿੱਚ ਹੋਈ, ਠੀਕ ਆ ਜੀ, ਉਹ ਦੱਸੀ ਜਾਊਗੀ। ਇੱਥੇ ਆਣ ਕੇ ਕੋਈ ਭਰਾ ਇਹ ਨਹੀਂ ਕਹਿੰਦਾ ਵਿਖਾਇਆ ਕੁਝ ਹੋਰ ਤੇ ਨਿਕਲਿਆ ਕੁਝ ਹੋਰ।
ਬਾਕੀ ਸੰਧੂ ਸਾਹਿਬ ਜਿਹੜੀ ਚਵਾਈ ਹੋਊਗੀ, ਚਵਾਈ ਵੀ ਆਪਾਂ ਕਰਕੇ ਵਿਖਾਵਾਂਗੇ, ਨੀਂਦਾਂ ਹੀ ਆਉਣੀਆਂ, ਕੋਈ ਵੰਗਾ ਪਾਉਣ ਦੀ ਲੋੜ ਨਹੀਂ।
ਹਾਂ,
ਵੇਖੋ
ਲਓ ਜੀ, 2 ਕਿੱਲਿਆਂ ਤੱਕ ਵਾਸ ਆਉਂਦੀ ਕਿ ਨਹੀਂ?
ਸੰਧੂ ਸਾਹਿਬ, ਮੈਂ ਨਾ ਮੱਛੀ ਮੋਟਰੀ ਆ ਕੇ ਇੱਕ ਦੇ ਇੱਕ ਦੀ ਹੁੰਦੀ ਹੈ, ਦੋ ਦੀ ਆ, ਦੋ ਦੀ ਆ,
ਆਹ ਇਹ ਦੋ ਦੀ ਆ। ਹਾਂ, ਲਓ ਜੀ, ਇਹ ਮਗਰਲੇ ਥਣ ਆ, ਠੀਕ ਆ। ਸੋ ਹਾਲ ਦੀ ਘੜੀ, ਠੀਕ ਆ ਜੀ, ਬਹੁਤ ਵਧੀਆ ਚਵਾਈ ਹੈ, ਸੋਹਣਾ ਹੈ।
ਸੋਹਣਾ ਹੀ ਆ ਸੰਧੂ ਸਾਹਿਬ।
ਤੇ ਬਾਕੀ ਰੇਟ ਵੀ ਆਪਾਂ ਤੁਹਾਡੇ ਨਾਲ ਐਂਡ ਤੱਕ ਸਾਂਝਾ ਕਰਾਂਗੇ, ਤੋਰ ਕੇ ਵਿਖਾਵਾਂਗੇ ਹੁਣ ਤੁਹਾਨੂੰ। ਮੋਟੀ ਚਵਾਈ ਆ, ਬਿਲਕੁਲ ਪੋਲੀ ਰੂਮ ਵਰਗੀ। ਸੋ ਗਰਲ ਗਰਲੀ ਆਉਂਦੀ ਆ ਕਰਮਾਂ ਲਈ, ਬਹੁਤ ਵਧੀਆ ਜੀ,
ਠੀਕ ਹੈ ਵੀਰ ਜੀ, ਬਹੁਤ ਜ਼ਿਆਦਾ ਚੋਣ ਚੰਗੀ ਸੰਧੂ ਸਾਹਿਬ।
ਠੀਕ ਆ।
ਲੈ ਵੀ ਸੰਦੀਪ, ਤੋਰ ਲਾ ਇਹਨੂੰ ਵੀ। ਠੀਕ ਹੈ ਜੀ, ਮੀਡੀਅਮ ਹਾਈਟ ਦੇ ਵਿੱਚ ਆ। ਵੈਸੇ ਕੱਦ ਹਾਈਟ ਜਿਹੜੇ ਮੀਡੀਅਮ ਆਪਾਂ ਨਾਲ ਦੀ ਨਾਲ ਨੋਟ ਕਰਾਈ ਜਾਂਦੇ ਆ, ਪਰ ਵੱਛੀਆਂ ਕਰਮਾਂ ਵਾਲੀਆਂ ਉਨੀਆਂ ਸਫਾਈਆਂ ਦੇ ਵਿੱਚ ਆ।
ਪਲੀਆਂ ਜੁੜੀਆਂ ਚੰਗੀਆਂ ਸੰਧੂ ਸਾਹਿਬ ਜਿੰਨੀਆਂ ਹੈਗੀਆਂ ਵਾ।
ਕਈ ਵਾਰ ਜ਼ਿਆਦਾ ਕੱਦ ਪੁੱਤ ਵਾਲੀ ਵੱਛੀ ਲੈ ਜਾਈਏ ਤੇ ਘੱਟ ਸਫਾਈ ਹੁੰਦੀ ਹੈ ਪਸ਼ੂ ਦੇ ਵਿੱਚ।
ਸਫਾਈ ਵੇਖੋ ਕਿੰਨੀ ਆ।
ਥਣ ਬਹੁਤ ਸਵਾਦੀ ਲੱਗਾ, ਚੱਡੇ ਲੇਵੇ ਦੀ ਖਬਰਦਾਰ ਆ। ਸੂਸ ਵਾ ਕੇ ਕਰਮਾਂ ਵਾਲੀ ਸਿੱਧੀ ਸੁੱਧੀ ਹੋ ਜੂਗੀ 5-7 ਦਿਨਾਂ ਦੇ ਵਿੱਚ। ਤੇ ਪਸ਼ੂ ਇੱਕ ਵਾਰੀ ਫੇਰ ਮੋੜਾ ਮੁੜ ਵਸਦਾ, ਠੀਕ ਆ ਜੀ, ਕੋਈ ਹਫਤੇ 8-10 ਦਿਨਾਂ ਤੱਕ। ਆਹ ਦੇਖੋ, ਬਾਕੀ ਹੋਰ ਗੱਲਾਂ ਦੀਆਂ ਗੱਲਾਂ ਸੰਦੀਪ ਸਿੰਘ, ਚਵਾਈ ਬਹੁਤ ਐਂਡ ਲੱਗੀ ਹੈ ਨਾ।
ਬਹੁਤ ਜ਼ਿਆਦਾ ਸੰਧੂ ਸਾਹਿਬ ਚਵਾਈ ਬਹੁਤ ਜ਼ਿਆਦਾ ਚੰਗੀ ਲੱਗੀ ਆ।
ਬਾਕੀ ਬੱਚੀ ਚਲੋ, ਹਾਂ, ਸੋ ਫਾੜ ਵਾਲਾ ਚੱਡਾ, ਠੀਕ ਆ ਜੀ। ਹਾਂ
ਸਫਾਈ ਚੰਗੀ, ਥਣ ਚੰਗਾ ਲੱਗਾ ਸੰਧੂ ਸਾਹਿਬ।
ਹਾਂ, ਨਹੀਂ ਚੰਗੀ ਚੰਗੀ ਹੈ ਬੈੜ।
ਚਲੋ ਜਿੰਨੀ ਹੈਗੀ ਨਿੱਗਰ ਆ, ਹੈ ਵੀ ਕਰਾਸ ਦੇ ਵਿੱਚ ਆ, ਜਾਣੀ ਕਿ ਗਰਮੀ ਨਹੀਂ ਬਣਾਉਣੀ ਇਹਨੇ ਬਿਲਕੁਲ ਵੀ।
ਨਹੀਂ ਜੀ ਨਹੀਂ,
ਤੇ ਫੈਨ ਵੀ ਚੰਗੀ ਵਾਲਾ ਦੁੱਧ ਹੋਣਾ ਸੰਧੂ ਸਾਹਿਬ, ਮੱਝ ਹੀ ਆ, ਗਾਂ ਨਾ ਗਿਣੇ ਕੋਈ।
ਬਿਲਕੁਲ ਬਿਲਕੁਲ। ਲਓ ਵੀ ਠੀਕ ਆ ਜੀ। ਸੋ ਵੈਸੇ ਬਿਲਕੁਲ ਜਿਹੜਾ ਦੋਸਤੋ ਟਾਈਮ ਦੇ ਅਕੋਰਡਿੰਗ ਹੀ ਚੱਲਣਾ ਪੈਂਦਾ। ਹੁਣ ਜਿਵੇਂ ਹੋ ਜਿਹਾ ਬਿਲਕੁਲ ਗਰਮੀ ਦਾ ਸੀਜ਼ਨ ਹੈ, ਕ੍ਰਾਸ ਬਰੀਡ ਹੀ ਆਉਂਦੀ ਆ, ਆ ਬੰਨ ਦਿਓ।
ਬੰਦ ਗਏ ਵੀਰ ਜੀ।
ਬਾਕੀ ਕੋਈ ਸਿਆਲ ਸਿਊਲ ਦਾ ਸਮਾਂ ਹੋਵੇ ਤਾਂ ਬੜੀਆਂ HF breed ਦੇ ਵਿੱਚ ਬੜੀਆਂ ਚੰਗੀਆਂ ਵੱਛੀਆਂ ਆਉਂਦੀਆਂ ਨੇ ਵੱਡੀਆਂ।
ਸੰਧੂ ਸਾਹਿਬ ਸਿਆਲ ਦੇ ਵਿੱਚ ਸਿਆਲ ਨਾਲ ਚੱਲੀਦਾ, ਆਪਾਂ ਚੱਲਦੇ ਮੌਸਮ ਦੇ ਹਿਸਾਬ ਨਾਲ।
ਹਾਂ ਬਿਲਕੁਲ ਜੀ,
ਹੁਣ ਜਿਸ ਤਰ੍ਹਾਂ ਗਰਮੀਆਂ 'ਚ ਮੌਸਮ ਜਿਸ ਤਰ੍ਹਾਂ ਦਾ, ਉਸ ਤਰ੍ਹਾਂ ਮੌਸਮ ਦੇ ਹਿਸਾਬ ਨਾਲ ਚੱਲੀਦਾ।
ਹਾਂ ਠੀਕ ਆ। ਲੈ ਵੀ ਸੰਦੀਪ, ਕੀ ਡਿਮਾਂਡ ਕੀ ਮੁੱਲ ਬੜੀ ਇਹਦੀ?
ਸੰਧੂ ਸਾਹਿਬ ਮੁੱਲ ਕਰਦੇ ਆ 70,000 ਰੁਪਈਆ ਆਪਾਂ,
ਠੀਕ ਆ, ਵੀ ਹਾਂ ਜਾਂ ਨਾ ਕਿੱਥੇ ਹੁੰਦੀ ਆ?
65 ਦੀ ਦੇ ਦਈਏ ਜੀ।
65 ਦੀ।
ਹਾਂਜੀ, 3000 ਛੋਟ ਕਰ ਦਈਏ, 62,000 ਦੀ ਵੱਛੀ ਦੇ ਦਈਏ।
ਹੋਰ ਕੋਈ ਹੁੰਦੀ ਆ ਲੈਸ ਕਰਦੇ? 62,000 ਦੀ।
ਹਾਂਜੀ,
ਬਾਕੀ ਆਏ ਗਏ ਤਾਂ ਫਿਰ ਵੀ ਮੌਕੇ ਤੇ ਵੇਖ ਲਿਆ ਜੀ।
2000 ਮਾਨ ਕਰ ਦੋ, 60 ਦੀ ਜਾਣ ਦੋ।
ਠੀਕ ਆ। ਲਓ ਵੀ ਇਹ ਹਾਂ ਜਾਂ ਨਾ 60,000 ਦੀ, ਠੀਕ ਹੈ ਜੀ।
ਹੋ ਜੇ ਨਾ 60,000 ਦੀ ਵੱਛੀ ਦੇਵਾਂਗੇ, ਹਾਂ ਜਾਂ ਨਾ।
ਹਾਂ ਜਾਂ ਨਾ 60,000 ਦੀ ਵੱਛੀ ਮਿਲ ਜੂਗੀ।
ਹਾਂਜੀ,
ਬਹੁਤ ਪਿਆਰੀ ਆ, ਥਣ ਥੱਪੇ ਵਾਲੀ ਆ, ਕਰਮਾਂ ਵਾਲੀ, ਬਿਲਕੁਲ ਸਾਫ ਸੁਥਰਾ ਲੇਵਾ
ਵੱਛੀ ਸੰਧੂ ਸਾਹਿਬ 70-75 ਹਜ਼ਾਰ ਦੀ ਹੈ। ਚਲੋ ਆਪਾਂ ਤੁਹਾਨੂੰ ਪਤਾ ਭਾਣਾ ਮਾਲ ਲੈਂਦੇ ਤੇ ਭਾਣਾ ਵੇਚੀ ਜਾਂਦੇ ਆ।
ਆ।
ਆਪਾਂ ਰੋਜ਼ ਦੀ ਰੋਜ਼ ਮਾਲ ਵੇਚਣਾ, ਆਪਾਂ ਬੰਨਣਾ ਨਹੀਂਗਾ ਮਾਲ।
ਬਿਲਕੁਲ ਬਿਲਕੁਲ ਬਿਲਕੁਲ।
ਥਣ ਵੀ ਵੇਖੋ ਕਿੱਡਾ ਚੰਗਾ ਬਣਿਆ,
ਬਾਕੀ ਚਵਾਈ ਆਪਾਂ ਨਾਲ ਦੀ ਨਾਲ ਦਿਖਾਈ ਜਾਂਦੇ ਆ, ਉਹਨਾਂ ਭਰਾਵਾਂ ਦੇ ਲਈ ਖਾਸ ਤੌਰ ਤੇ ਹੁੰਦੀ ਆ ਵੀ ਜਿਹੜੇ ਸੱਜਣ ਨਹੀਂ ਆ ਜਾ ਸਕਦੇ, ਠੀਕ।
ਇੱਕ ਨੰਬਰ ਸੰਧੂ ਸਾਹਿਬ। ਇਹ ਪੂਰੀ ਵੱਡੀ ਵਹਿੜ ਜੇ ਸੰਧੂ ਸਾਹਿਬ।
ਇਹ ਵੀ ਗੱਭਣ ਆ ਗਈ ਟੁੱਕੀ।
ਇਹ ਸੰਧੂ ਸਾਹਿਬ ਹਾਂਜੀ, ਇਹਨੇ 8 ਦਿਨ ਲੈ ਜਾਣੇ ਜੇ।
ਹਾਂ,
ਥਣ ਥੱਪਾ ਚੰਗਾ ਕੱਢੂਗੀ, ਵਜਨ ਵੱਟਾ ਵੇਖੋ ਫੁੱਲ ਜੇ।
ਮੈਂ ਨਾ ਵੀ ਜਿਵੇਂ ਇੱਕ ਮਈਆਂ ਚੰਗੀਆਂ ਮੱਝਾਂ ਪਲੀਆਂ ਪਲੀਤੀਆਂ ਹੁੰਦੀਆਂ ਨਾ, ਠੀਕ ਆ।
ਮੈਂ ਨਾ ਸੰਧੂ ਸਾਹਿਬ ਨਗੀਨੇ ਕੱਢ ਕੱਢ ਲਿਆਉਣੇ ਆਪਾਂ।
ਪੁੱਠਾ ਪੱਠਾ ਬਹੁਤ ਸੋਹਣਾ, ਠੀਕ ਆ ਜੀ, ਚੌੜਾ ਪੁੱਠਾ ਸਟੇਟ ਉੱਪਰੋਂ।
ਹਾਂਜੀ
ਤੇ ਇਹ ਕ੍ਰਾਸ ਬਰੀਡ ਦੇ ਵਿੱਚ ਆ ਗਈ, ਕੋਈ ਰਾਠੀ ਨਾਲ ਕ੍ਰਾਸ ਮੇਰਾ ਭਰਾ ਮੰਨ ਲੇ।
ਹਾਂਜੀ
ਬਾਕੀ ਤੋਰਾ ਤਾਰਾ ਤੁਸੀਂ ਚੈੱਕ ਕਰੋ, ਠੀਕ ਆ। ਸੋ ਤੋਰਾ ਚੈੱਕ ਕਰੋ, ਉੱਤੋਂ ਦਾ ਕਰਮਾਂ ਵਾਲੀ ਇੱਕ ਮੱਝਾਂ ਦਾ ਭੁਲੇਖਾ ਪਾਉਂਦੀ ਆ। ਕੋਈ ਵੀ ਸੱਜਣ ਇੱਥੇ ਆਣ ਕੇ ਵੇਖੂਗਾ ਸੂਈ ਸਵਾਉਣ ਤੋਂ ਪਹਿਲਾਂ, ਠੀਕ ਆ ਜੀ, ਢੁੱਕੀ ਵੇਖੋਗੇ ਤੇ ਐਂ ਲੱਗੂਗਾ ਵੀ ਜਿਵੇਂ ਕੋਈ ਮੱਝ ਕਰਮਾਂ ਵਾਲੀ ਪਲੀ ਪਲੀਤੀ ਹੁੰਦੀ ਆ। ਬਹੁਤ ਸੋਹਣੀ ਵਜਨ ਵੇਟ।
ਸੰਧੂ ਸਾਹਿਬ ਵੱਡੀ
ਹਾਂ,
ਪਲੀ ਜੁੜੀ ਬਹੁਤ ਜ਼ਿਆਦੀ ਹੈ
ਕੱਦ ਵੀ ਵੱਡਾ, ਇਹਨਾਂ ਬਰੀਡਾਂ ਦੇ ਵਿੱਚ ਕੱਦ ਵੱਡਾ ਜੀ, ਵੱਡੇ ਜੀ ਆਉਂਦੀਆਂ ਨੇ।
ਜੀ। ਜੀ ਜੀ, ਬਾਕੀ ਸੁਥਰੀ ਹੈ ਸੰਧੂ ਸਾਹਿਬ।
ਹਾਂ, ਸੋ
ਚਲੋ ਉਹਦੇ ਆਂਦੇ ਜਾਣੀ ਕਿ 20 ਕਿਲੋ ਦੁੱਧ ਅਸੀਂ ਚੋਇਆ।
ਵਾਈਟ ਕਲਰ ਦੇ ਵਿੱਚ ਆ, ਠੀਕ ਆ ਜੀ। ਬਾਕੀ ਛੋਟਾ ਜਿਹਾ ਕੰਨ ਲੱਗਾ, ਬੂਥੀ ਬਹੁਤ ਸੋਹਣੀ ਹੈ, ਛੋਟਾ ਕੰਨ ਆ ਤੇ ਪਿੱਛੋਂ ਹੈਵੀ ਬਾਡੀ weight ਆ, ਫੁੱਲ ਭਾਰੇ ਢਾਂਚੇ ਦੀ ਆ, ਪੇਟ ਵਾਲੇ ਪਾਸਿਓਂ ਪੁੱਠੇ ਵਾਲੇ ਪਾਸਿਓਂ ਪੂਰੀ ਭਾਰੀ ਆ, ਠੀਕ ਆ।
ਫੇਸ ਕੁਆਲਿਟੀ ਬਹੁਤ ਚੰਗੀ ਲੱਗੀ ਵੈੜ ਨੂੰ।
ਹਾਂ, ਬਾਕੀ ਉਹ ਵੀ ਸ਼ੂਕਰ ਜੀ ਵੀ ਨਹੀਂ ਗੀ, ਕਾਲੀ ਕੂਲੀ ਵੀ ਨਹੀਂ ਪੈਂਦੀ।
ਨਾ ਨਾ, ਠੰਡੀ ਧੀਰੀ ਆ ਸੰਧੂ ਸਾਹਿਬ, ਕਿਤੇ ਕਾਲਾ ਪੰਨ ਤੇ ਹੈ ਹੀ ਨਹੀਂ ਕਰਮ ਵਾਲੀ ਤੇ। ਮਾਲਾ ਪਾਣਾ ਡੱਕੇ
ਬਸ ਬਸ ਜੀ। ਸੋ ਝੋਲਾ ਝਾਲਾ ਦੋਸਤੋ ਬਹੁਤ ਖੁੱਲਾ ਕਰਮਾਂ ਵਾਲੀ ਦਾ, ਚੰਗਾ ਲੇਵਾ ਭਰੂਗੀ। ਹਜੇ ਇਹ ਵੀ 8-7 ਦਿਨ ਸੂੰਦੀ ਤੇ ਨਹੀਂ ਹਜੇ ਸੰਦੀਪ?
ਵਜਾ 8 ਤੋਂ 10 ਦਿਨ ਖੁੱਲੂਗੀ ਵੱਛੀ।
ਠੀਕ ਹੈ ਬਾਈ। ਲਓ ਵੀ ਠੀਕ ਆ ਜੀ। ਸੋ 8 ਤੋਂ 10 ਕੁ ਦਿਨ ਆਰਾਮ ਨਾਲ ਕੱਢਦੀ ਅਜੇ। ਲੜਾ ਲੂੜਾ ਕਾਫੀ ਆ, ਢਿੱਲਾਂ ਕਾਫੀ ਆ।
ਅਜੇ ਢਿੱਲ ਢਾਲ ਬੜੀ ਆ, ਚੰਗੀ ਖੁੱਲੂਗੀ ਵੱਛੀ, ਥਣ ਤੋਂ ਵੀ ਚੰਗਾ ਲੱਗਾ ਹੱਥੀ ਚਵਾਈ ਜਿਹੜਾ। ਹਾਂਜੀ,
ਠੀਕ ਆ। ਲੈ ਵੀ ਸੰਦੀਪ, ਬੋਲ ਕੇ ਕੀ ਮੁੱਲ? ਚਲੋ ਹਜੇ 8-10 ਦਿਨ ਹਜੇ ਨਰਮ ਆ, ਉਹ ਹਿਸਾਬ ਨਾਲ ਰੇਟ ਵੀ ਨਰਮ ਹੀ ਕਰਦੀ ਆ।
ਬਿਲਕੁਲ ਜਾਇਜ਼। ਹਾਂਜੀ ਸੰਧੂ ਸਾਹਿਬ, ਮੁੱਲ ਤਾਂ ਕਰਦੇ ਆ, ਚਲੋ ਵੱਛੀ ਤੇ ਉਤਰਾ ਹੈਗੀ 85,000 ਦੀ ਸੂਈ ਸਵਾਈ, ਤੁਹਾਨੂੰ ਵੀ ਪਤਾ।
ਹਾਂ ਬਿਲਕੁਲ ਜੀ, ਬਿਲਕੁਲ।
ਅੱਜ ਆਪਾਂ ਮੁੱਲ ਕਰਦੇ ਤਾਂ 75,000 ਰੁਪਈਆ, 70 ਦੀ ਦੇ ਦਈਏ ਜੀ।
75 70 ਦੀ ਵੇਖ ਲਓ, ਹੋਰ ਸ਼ਰਧਾ ਹੈਗੀ, ਹੋਰ ਕਰ ਦਈਏ ਮਾਨਤਾਨ 68,000 ਦੀ।
ਹਾਂਜੀ, 2000 ਛੋਟ ਕਰ ਦਈਏ, 68,000 ਦੀ ਜਾਣ ਦੋ, 68,000 ਦੀ ਵੱਛੀ ਦੇ ਦਾਂਗੇ ਸੰਧੂ ਸਾਹਿਬ।
ਲਓ ਵੀ ਬਾਕੀ ਪਲੀ ਪਲੀਤੀ ਆ, ਮੇਰਾ ਵੀਰ ਕੋਈ ਇਹ ਨਹੀਂ ਕਹਿੰਦਾ।
ਇਹ ਨਾ ਕਿ ਮੈਂ ਸੂਈ ਸਵਾਈ ਸੰਧੂ ਸਾਹਿਬ ਮੁੜ ਕੇ ਇਹਨੇ ਖਾਣਾ ਵਾ 2-4 ਹਜ਼ਾਰ ਖਾਣਾ, ਸੂਈ ਸਵਾਈ ਨਹੀਂ ਆਪਾਂ ਇੰਨੇ ਦੀ ਦੇਣੀ।
ਚਲੋ ਉਹ ਤਾਂ ਦੁੱਧ ਚਵਾਉਣ ਤੇ ਗੱਲ ਆ ਜਾਣੀ, ਜਿੰਨਾ ਕੁ ਕਰਮ ਵਾਲੀ ਦੁੱਧ ਚੰਗਾ ਚਵਾ ਜੂਗੀ ਉਹ ਗੱਲ ਹਿਸਾਬ ਨਾਲ ਹੋ ਜੂ।
ਸੂਈ ਸਵਾਈ ਆਪਾਂ 85 ਦੀ ਵੱਛੀ ਵੇਚਣੀ ਮੁੜ ਕੇ। ਮੁੜ ਕੇ ਇਹ ਵੀ ਚਲੋ ਹੁਣ ਕੱਚੀ ਕਰਕੇ ਆਪਾਂ ਜੇ ਕੋਈ ਸਾਂਭ ਲੂਗਾ ਤੇ ਅਗਲੇ ਨੂੰ ਪਤਾ ਵੱਛੀ 85 ਦੀ ਆ।
ਸਹੀ ਹੈ, ਸਹੀ ਹੈ।
ਹਾਂਜੀ
ਸੋ ਦੋਸਤੋ ਅੱਜ 68,000 ਦੀ, 68,000 ਦੀ ਐਂਡ ਤੋਂ ਐਂਡ ਮਿਲ ਜੂਗੀ। ਚਲੋ ਕਿਸੇ ਭਰਾ ਨੇ 4 ਦਿਨ ਸਾਂਭਣੀ ਸੂਤਨੀ ਆ। ਇੱਕ ਅੱਗੇ ਬਲੈਕ ਰੰਗ ਦੇ ਵਿੱਚ HF cross breed ਦੇ ਵਿੱਚ ਵਹਿੜ ਆ ਗਈ ਆ, ਇਹ ਗੱਭਣ, ਇਹ ਵੀ ਸੰਦੀਪ ਕਿੰਨਾ ਕੁ ਸਮਾਂ ਖੜਦੀ ਆ?
ਹਾਂਜੀ ਸੰਧੂ ਸਾਹਿਬ ਜੀ, ਇਹ ਇਹਨੇ ਸੰਧੂ ਸਾਹਿਬ ਜੀ ਕੋਈ ਘੱਟੋ ਘੱਟ ਵੀ ਅਜੇ 5-6 ਦਿਨ ਆਰਾਮ ਨਾਲ ਲੈ ਜਾਣੇ ਆ। ਤੇ ਠੰਡੀ ਧੀਰੀ ਬਹੁਤ ਜ਼ਿਆਦੀ ਆ।
5 ਤੋਂ 6 ਦਿਨ।
ਆਹ ਵੇਖੋ,
ਲਓ ਜੀ, 5-6 ਦਿਨ ਦਾ ਸਮਾਂ ਹਜੇ ਦਾ ਵੀ ਪਿਆ ਸੂਣ ਦਾ। ਬਾਕੀ ਥਣ ਥੁਣ ਬਹੁਤ ਵਧੀਆ ਵਹਿੜ ਨੂੰ, ਠੀਕ ਆ ਜੀ। ਆਹ ਦੇਖੋ,
ਮੈਂ ਨਾ ਠੰਡੀ ਧੀਰੀ ਇੱਧਰ ਦੇਖੋ, ਕੋਈ ਉਹੋ ਜਿਹੀ ਗੱਲ ਨਹੀਂ ਕਿਤੇ।
ਠੀਕ ਆ, ਠੀਕ ਆ। ਸੋ ਉਹ ਜਿਹੜੀ ਆ ਬਿਲਕੁਲ ਹੈ ਠੰਡੀ ਸੀਲ ਆ, ਤੇ ਬਾਕੀ ਥਣ ਥੁਣ ਬਹੁਤ ਵਧੀਆ ਕਰਮ ਵਾਲੀ ਦਾ, ਠੀਕ ਆ ਜੀ।
ਥਾਣ ਚੰਗਾ ਵਿਕੇ ਗਾੜੀਆਂ ਫੜੀ ਮਾੜੀ ਟਿੱਪ ਕੇ ਵਿਖਾ ਦਈਏ ਸੰਧੂ ਸਾਹਿਬ, ਤਪਾਈ ਵਿਖਾ ਦਈਏ ਮਾੜੀ ਜਿਹੀ।
ਆਹ ਦੇਖੋ, ਦਿਖਾਓ ਜੀ,
ਆਹ ਵੇਖੋ, ਸ਼ਾਇਦ
ਆਹ ਲੈ।
ਪੋਲੀ ਰੂ ਵਰਗੀ, ਮਗਰਲਾ ਦੁੱਧ ਬਣਿਆ, ਅਗਲਿਆਂ ਸ਼ਾਇਦ ਆਉਂਦਾ ਦੋਵਾਂ ਚ।
ਹੂੰ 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 ਦਿਹਾੜੀ ਡੰਗ ਨਾਲ ਲੱਗਾ ਪਿੱਛਾ, ਦਿਹਾੜੀ ਡੰਗ ਦੇ ਵਿੱਚ ਉਹ ਵੀ ਕਲੀਅਰ ਹੋ ਜਾਊਗਾ।
ਹਾਂਜੀ ਹਾਂਜੀ, ਤਿਆਰੀ ਜੀ ਬਿਲਕੁਲ।
ਬੋਲਾ ਭੰਨੀ ਬੈਠੀ ਕਰਮ ਵਾਲੀ, ਠੀਕ ਆ। ਬਾਕੀ ਝੋਲਾ ਝਾਲਾ ਬਹੁਤ ਆ, ਠੀਕ ਆ ਜੀ। ਥਣ ਬਹੁਤ ਸਵਾਦੀ ਆ, ਜਿਵੇਂ ਆਪਾਂ ਨਾਰਮਲੀ ਗੱਲ ਕਰਦੇ ਆ, ਵਹਿੜਾ ਥਣਾਂ ਨਾਲ ਹੀ ਆ, ਕੋਈ ਵੀ ਪਸ਼ੂ ਥਣਾਂ ਨਾਲ ਆ, ਕਿਉਂਕਿ ਕਰਨੀ ਤਾਂ ਚਵਾਈ ਆ ਜਾ ਕੇ।
ਹਾਂਜੀ ਹਾਂਜੀ, ਫਿਰ ਤੋਰ ਇਹਨੂੰ
ਸੋ ਥਣ ਬਹੁਤ ਸਵਾਦੀ ਕਰਮ ਵਾਲੀ ਨੂੰ, ਠੀਕ ਆ ਜੀ। ਮੁੱਠੀ ਮੁੱਠੀ ਥਣ ਆ ਤੇ ਬੇਲ ਬੂਲ ਸੋਹਣੀ ਆ ਗਾਂ ਦੀ। ਬਾਕੀ ਸੂਆ ਤੀਜਾ ਕਿ ਦੂਜਾ ਸੰਦੀਪ?
ਸੰਧੂ ਸਾਹਿਬ ਜੀ, ਉਹਨਾਂ ਦੂਜਾ ਆਖਿਆ, ਕੋਈ ਤੀਜਾ ਵੀ ਮੰਨ ਸਕਦਾ।
ਠੀਕ ਹੈ, ਕੋਈ ਤੀਜਾ ਵੀ ਮੰਨ ਕੇ ਸੌਦਾ ਕਰ ਲਿਆ ਜੀ।
ਆਪਣੀਆਂ ਗੱਲਾਂ ਸੱਚੀਆਂ ਹੁੰਦੀਆਂ, ਆਪਾਂ ਝੂਠ ਮਾਰਿਆ ਨਹੀਂ ਕਦੀ।
ਆਹ
ਤੇ ਬਾਕੀ ਵਹਿੜ ਸਾਫ ਸੁਥਰੀ ਜੇ, ਲੇਵੇ ਦੀ ਸਾਫ ਆ, ਚੱਡੇ ਦੀ ਹੈ ਵੱਡੀ ਆ, ਤੇ ਵਜਨ ਲੋੜ ਵਾਲੀ, ਪਿੱਠ ਪੁੜਾ ਵੇਖੋ ਕਿੱਡਾ ਚੌੜਾ, ਚਮਕ ਧਮਕ ਵਾਲੀ ਆ।
ਚੱਡੇ ਦੀ ਸਾਫ ਆ ਬਈ। ਹਾਂ, ਬਾਕੀ ਹੈ ਚਮਕ ਦਮਕ ਵਾਲੀ ਆ, ਪਿੰਡੇ ਪੁੰਡੇ ਦੇ ਕੋਈ ਵਾਧੂ ਨਿਸ਼ਾਨ ਨਹੀਂ ਹੈਗਾ ਐਵੇਂ ਨਜਾਇਜ਼।
ਨਾ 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 ਸੰਧੂ ਸਾਹਿਬ, ਮਾਲ ਆਪਾਂ ਲੈਂਦੇ ਸਾਫ ਸੁਥਰਾ, ਮਹਾਰਾਜ ਦੀ ਮਿਹਰ ਨਾਲ, ਤਾਈਓ ਕਰਕੇ ਸੰਧੂ ਸਾਹਿਬ ਮਿੰਟ ਨਹੀਂ ਲੱਗਦੇ, ਵਿਕੀ ਜਾਂਦਾ।
ਆ ਕਰੋ ਚੈੱਕ।
ਫਿਰ ਤੁਹਾਡਾ ਤਰਲਾ ਮਾਰੀਦਾ ਸੰਧੂ ਸਾਹਿਬ, ਆਓ ਜੀ ਵੀਡੀਓ ਪਾਈਏ, ਫਿਰ ਭੈਣ ਭਰਾਵਾਂ ਗਾੜੀ ਆਈਏ।
ਹਾਂ, ਨਹੀਂ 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 ਭਰਾਵਾ,
ਚਲੋ ਭੈਣ ਭਰਾ ਵੀ ਮਾਣ ਸਤਿਕਾਰ ਕਰਦੇ ਆ।
ਲੈ ਅਮਰੀਕੇ।
ਤਰਲਾ ਤਾਂ ਨਹੀਂ ਮਾਰਦੇ, ਹੁਕਮ ਹੀ ਕਰਦੇ ਜਦੋਂ ਕਰਦੇ ਜੇ, ਤਰਲੇ ਮਾਰਨ ਵਾਲੀ ਤਾਂ ਗੱਲ ਨਹੀਂ ਹੈਗੀ।
ਹਾਂਜੀ ਹਾਂਜੀ ਸੰਧੂ ਸਾਹਿਬ ਜੀ, ਚਲੋ।
ਭਰਾਵਾਂ ਨੂੰ ਤਰਲੇ ਮਾਰਨੇ ਪੈ ਜਾਣ, ਫਿਰ ਅਸੀਂ ਕਿਸੇ ਕੰਮ ਆਉਣਾ ਹੈ।
ਨਹੀਂ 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 ਸੰਧੂ ਸਾਹਿਬ ਜੀ, ਭਰਾ ਜੇ ਹੱਸਣ ਦੇ ਆ, ਤੁਹਾਨੂੰ ਹੁਕਮ ਕਰੀਦਾ ਵੀ ਆ ਜਾਓ ਤੁਸੀਂ ਉਸ ਵੇਲੇ ਆ ਜਾਂਦੇ।
ਹੁਕਮ ਕਰਦੇ ਹੁੰਦੇ ਭਰਾ, ਹੁਕਮ ਕਰਨਗੇ। ਹਾਂ
ਚਲੋ
ਲਓ ਜੀ, ਬਹੁਤ ਦੋਸਤੋ ਵਧੀਆ ਚੰਗਾ ਝੋਲਾ ਚਾਲਾ। ਬਾਕੀ ਇੱਕ ਸਾਰ ਪੱਧਰ ਵਿਖਾਲਾ, ਕਿਸੇ ਪਾਸਿਓਂ ਆਪਾਂ ਇਹ ਨਹੀਂ ਕਹਿ ਸਕਦੇ ਵੀ ਕਰਮ ਵਾਲੀ ਕੁੰਜੀ ਆ।
ਹੈ ਵੀ ਵੱਡੀ ਆ ਸੰਧੂ ਸਾਹਿਬ ਵੈੜ।
ਹਾਂ ਨਹੀਂ, ਕੱਦ ਵੀ ਸੋਹਣਾ, ਚਲੋ ਕੱਦ ਸੋਹਣਾ
ਹਾਂ ਵੱਡੀ ਆ ਵੈੜ ਤੇ ਹੈ ਵੀ ਕ੍ਰੋਸ ਚ ਜੇ ਫਰਿੱਜਾਂ ਹੀ ਅੱਜ ਸਾਰੀਆਂ। ਫੇਰ ਆਪਾਂ ਮਾਲ ਲੈਣਾ ਕ੍ਰੋਸ ਹੀ ਹੁਣ, ਡੱਬੀ ਵੈੜ ਉਦੋਂ ਲੈਣੀ ਜਦੋਂ ਭੱਲ ਭਾਈ ਪੂਰੀ ਠੰਡ ਹੋਈ।
ਫਿਰ ਇਦਾਂ ਹੀ ਆ ਨਾ, ਬਸ ਬਸ ਜੀ। ਵੀ ਗਾਹ ਵੀ ਕੋਈ ਲੈ ਕੇ ਜਾਵੇ, ਗਾਹ ਤੰਗੀ ਦੇ ਫੇਸ ਨਾ ਕਰਨੀ ਪਵੇ ਕਿਸੇ ਨੂੰ।
ਬਸ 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 ਸੰਧੂ ਸਾਹਿਬ ਜੀ। ਹਾਂਜੀ ਹਾਂਜੀ
ਚਲੋ ਦੁੱਧ ਅੱਗੇ ਸੇਵਾ ਦਾ ਕਰਮਾਂ ਦਾ ਹੁੰਦਾ ਵੀ ਕਿਸੇ ਜੋ ਪਾਲਾਂਗੇ ਉਹ ਲੈ ਲਾਂਗੇ, ਤੇ ਬਾਕੀ ਹੱਥ ਹੁੱਥ ਫੇਰ ਕੇ ਵਿਖਾਉਣ ਦਾ ਮਕਸਦ ਇਹੋ ਹੀ ਹੁੰਦਾ ਵੀ ਪਸ਼ੂ ਕੱਲ ਨੂੰ ਗਰਮ ਸਰਦ ਨਾ ਨਿਕਲੇ।
ਹਾਂਜੀ ਹਾਂਜੀ। ਹੁਣ ਟਿੱਪ ਕੇ ਵਿਖਾਤੀ ਆ, ਦੂਰ ਨੇੜੇ ਵਾਲਾ ਕੋਈ ਆਨਲਾਈਨ ਵੀ ਲੈ ਲੈ, ਉਹਨੂੰ ਪਤਾ ਵਾ ਠੰਡੀ ਆ ਵੈੜ ਯਾਰ, ਕੋਈ ਗੱਲ ਨਹੀਂ, ਥੱਲੇ ਹੱਥ ਫੇਰ ਕੇ ਵਿਖਾਤਾ।
ਹਾਂ, ਕਈ ਨਾ ਸੂਣ ਸਵਾਉਣ ਤੋਂ ਬਾਅਦ ਸੰਦੀਪ ਜੀ ਕਿਸੇ ਪਸ਼ੂ ਦਾ ਨੇਚਰ ਚੇਂਜ ਹੋ ਜਾਏ, ਉਹ ਗੱਲ ਵੱਖਰੀ ਆ।
ਹਾਂਜੀ ਹਾਂਜੀ। ਬਾਕੀ ਆਈਟਮ ਵੇਖ ਲਓ।
ਪਹਿਲਾਂ ਕਈ ਵਾਰ ਹੋਰ ਹੁੰਦਾ, ਬਾਅਦ ਵਿੱਚ ਕਿਹੜਾ ਪਸ਼ੂ ਕੋਈ ਕੀ ਫਰਕ ਪੈ ਜਾਏ, ਉਹ ਗੱਲ ਵੱਖਰੀ ਆ।
ਹਾਂ ਹਾਂਜੀ ਹਾਂਜੀ। ਬਾਕੀ ਵਜਨ ਲੋਡ ਵਾਲੀ ਆ ਵੈੜ ਜਿੰਨੀ ਹੈਗੀ ਆ, ਚਮਕ ਤਮਕ ਵਾਲੀ ਆ, ਸਾਫ ਸੁਥਰੀ ਆ।
ਹਾਂ
ਇੱਕ ਥੋੜੇ ਜਿਹੇ ਪੱਠੇ ਤੋਂ ਮਾਰ ਖਾਂਦਾ ਹੁਣ, ਬਸ ਪੱਠਾ ਟੱਕਾ ਥੋੜਾ ਜਿਹਾ ਘੱਟ ਆ ਸੰਧੂ ਸਾਹਿਬ, ਵੀ ਤੂੜੀ ਦੇ ਇੱਕ ਹਿਸਾਬ ਦਾ ਚੱਲਣ ਦਿਆ ਵੰਡ ਬਣੇ ਵਾਣ।
ਹਾਂ ਹਾਂ, ਚਲੋ ਕੋਈ ਗੱਲ ਨਹੀਂ, ਇਸੇ ਤਰ੍ਹਾਂ ਹੀ ਆ।
ਹਾਂਜੀ
ਲੈ ਵੀ ਸੰਦੀਪ ਬੋਲ ਗਏ।
ਸੰਧੂ ਸਾਹਿਬ, ਵੈੜ ਤੇ ਹੈਗੀ ਆ 65,000 ਰੁਪਏ ਦੀ, ਆਪਾਂ ਦੇ ਦਈਏ 62,000 ਦੀ।
ਹਾਂ, ਪਰ ਆਪ ਬਾਹਰ ਦੀ ਹੋਰ ਆਉਂਦੀ ਥੱਲੇ 60 ਅੰਦਰ ਮਾਨਤਾਨ ਖੁੱਲਾ ਕਰ ਗਈ ਹੁਣ
ਹਾਂਜੀ 60 ਦੀ ਦੇ ਦਈਏ, 2000 ਛੋੜ ਕਰ ਦਈਏ, 58 ਦੀ ਦੇ ਦਈਏ। ਹੋ ਜੇ
58 ਦੇ। ਬਸ ਠੀਕ ਹੈ,
ਬਿਲਕੁਲ ਜਾਇਜ਼ ਆ ਸੰਧੂ ਸਾਹਿਬ ਭਾ, ਬਿਲਕੁਲ ਉੜਦੀਆਂ ਜਾਣ ਵਾਲਾ ਗੱਲ।
ਠੀਕ ਹੈ,
ਵੱਛੀ 65 ਦੀ ਹੈ ਜੇ ਕੋਈ ਸਾਂਭ ਲੂ ਚਾਰ ਦਿਨ ਦੇ, ਇਹਦੇ ਵਿੱਚ ਚਲੋ ਕੋਈ ਘਾਟਾ ਨਹੀਂ ਕਿਸੇ ਨੂੰ ਵੀ, ਅਗਲੇ ਨੂੰ ਵੀ।
ਠੀਕ ਆ। ਲਓ ਵੀ ਇਹ 65,000 ਵਿੱਚ 60,000 ਦੇ ਵਿੱਚੋਂ ਮਾਨਤਾਨ ਦੋ ਕਿੰਨਾ 58 ਦੀ ਆ, 58 ਦੀ ਆ।
ਮਾਨਤਾਨ ਕਰ ਦਾਂਗੇ 60,000, 60,000 ਚ ਦੋ ਛੱਡ ਦਾਂਗੇ, 58 ਦੀ ਦੇ ਦਾਂਗੇ। ਹਾਂਜੀ ਬਿਲਕੁਲ ਜਾਇਜ਼ ਮੁੱਲ ਆ।
ਠੀਕ ਆ, ਠੀਕ ਆ ਬਾਈ।
ਹਾਂਜੀ
ਸੋ ਡਿਮਾਂਡ ਕੁਝ ਵੀ ਕਰਾ ਲਓ, ਠੀਕ ਆ ਜੀ, ਇਹ ਰੇਟ ਰਹੂਗਾ। ਸੋ ਦੋਸਤੋ ਇੱਕ ਝੋਟੀ ਇਧਰ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਬਿਲਕੁਲ ਤਾਜ਼ੀ ਸੱਜਰ ਝੋਟੀ ਸੂਈ ਆ। ਬਾਕੀ ਪ੍ਰੋਪਰ ਡਿਟੇਲ ਆਪਾਂ ਲੈ ਲੈਂਦੇ ਆ। ਵੀਰ ਸੰਦੀਪ, ਇਹ ਝੋਟੀ ਆਪਣੇ ਕੋਲ ਹੀ ਸੂਈ ਆ ਨਾ?
ਕੋਲ ਹੀ ਸੂਈ ਸੰਧੂ ਸਾਹਿਬ, ਜੇਰ ਜੂਰ ਦੀ ਵੀਡੀਓ ਵੀ ਆਪਣੇ ਕੋਲ ਇਹਦੀ ਹੈਗੀ ਆ।
ਹਾਂਜੀ,
ਤੇ ਦੂਜਾ ਸੂਆ ਸੂਈ ਜੇ, ਪਹਿਲੇ ਸੂਏ ਦਾ 12 ਕਿਲੋ ਦਾ ਰਿਕਾਰਡ ਰਿਹਾ, ਹੁਣ ਇਸ ਟਾਈਮ 10 ਕਿਲੋ ਬੌਲੀ ਬਣਾ ਦਾਂਗੇ ਆਪਾਂ ਥੱਲਿਓਂ।
ਦੂਸਰਾ ਸੂਆ, ਠੀਕ ਹੈ ਜੀ। ਲਓ ਵੀ ਦੂਜਾ ਸੂਆ ਦੋਸਤੋ, ਇੱਕ ਬੰਨੇ ਭਲੂਣ ਹਨ।
ਅਜੇ ਭਰੂਣ ਜੀ ਪਰਲੇ ਬੰਨੇ ਨਾ ਥੋੜੀ ਜਿਹੀ ਭਾਲ ਹੈਗੀ ਇੱਕ ਬੰਨੇ, ਹਾਂ ਮਾੜੀ ਜਿਹੀ ਭਰੂਣ ਚੋਂ ਚਵਾ ਬੜਾ ਚੰਗਾ।
ਅੱਜ ਤੀਜਾ ਕਿ ਦਿਨ ਇਹਨੂੰ ਕੱਟੀ ਮਗਰ ਕੱਟਾ।
ਤੀਜਾ ਦਿਨ ਸੂਈ ਨੂੰ ਅੱਜ ਇਹਨੂੰ ਮਗਰ ਕੱਟੀ ਆ ਗਈ ਜੀ,
ਲਓ ਜੀ, ਮਗਰ ਕੱਟੀ ਆ ਤੇ ਦੂਜਾ ਸੂਆ ਇਹ ਝੋਟੀ ਸੂਈ ਆ। ਬਾਕੀ ਝੋਟੀ ਇੱਕ ਵਾਰੀ ਫੇਸਬੁੱਕ ਕੁਆਲਿਟੀ ਵਿਖਾ ਦਈਏ ਤੁਹਾਨੂੰ। ਆਹ ਦੇਖੋ,
ਸੁਥਰੀ ਬਹੁਤ ਜ਼ਿਆਦੀ ਆ, ਅਜੇ ਛਿੱਗੀ ਨਹੀਂ ਹੋਈ, ਕੰਨੀਆਂ ਪਰ ਖੜੀਆਂ ਜੇ ਇਹਦੇ।
ਕੰਨੀਆਂ ਦੁੱਧ ਦੰਦ ਆ।
ਹਾਂਜੀ ਤੋਰ ਬਰੀਕੇ
ਲਓ ਵੀ ਠੀਕ ਆ ਜੀ। ਸੋ ਇੱਕ ਵਾਰੀ ਆਪਾਂ ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆ। ਤੀਜਾ ਦਿਨ ਤੇ ਬੌਲਾ ਕਿੰਨਾ ਦੱਸਿਆ ਜੇ?
10 ਕਿਲੋ ਸੰਧੂ ਸਾਹਿਬ ਚਵਾ ਕੇ ਦਵਾਂਗੇ।
10 ਕਿੱਲੋ।
ਚੋਣ ਐਡੀ ਜ਼ਿਆਦੀ ਚੰਗੀ ਵੀ ਗੱਲ ਹੀ ਛੱਡ ਦੋ।
ਠੀਕ ਆ।
ਹਾਂਜੀ
ਲਓ ਵੀ ਝੋਟੀ ਇੱਕ ਵਾਰੀ ਚੈੱਕ ਕਰੋ ਤੁਸੀਂ, ਠੀਕ ਆ ਜੀ। ਸੋ ਚੋਣ ਜਵਾ ਦੀ ਚੰਗੀ ਹੈ, 10 ਕਿਲੋ ਬੌਲਾ, ਤੀਜਾ ਦਿਨ।
ਹਾਜ਼ਰ ਹੈ ਸੰਧੂ ਸਾਹਿਬ, ਹਾਜ਼ਰ ਆ, 10 ਕਿਲੋ ਬੋਲਾ ਹਾਜ਼ਰ ਇਹਦੇ ਥੱਲੇ। ਤੇ ਚਵਾਈ ਸੰਧੂ ਸਾਹਿਬ ਐ ਭੂ ਕਰ ਗਈ ਪੋਲੀ ਬਿਲਕੁਲ।
ਹਾਂ, ਇਧਰ ਆਪਣਾ ਸੰਦੀਪ ਇੱਕ ਉਹਨੇ ਭਾਰਾ ਇਧਰਲੇ ਹੈ।
ਹਾਂਜੀ ਭਾਲਿਆ ਭਾਲਿਆ ਸੰਧੂ ਸਾਹਿਬ, ਇਹ ਬੰਨੇ ਭਾਲਿਆ ਥੋੜੀ।
ਅੱਛਾ ਠੀਕ ਆ, ਠੀਕ
ਹਾਂਜੀ ਸੱਜਾ ਬੰਨਾ ਕੱਲ ਉਧਰ ਨਹੀਂ ਹੈਗੀ, ਪਰਸੋਂ ਆਪਾਂ ਝੋਟੀ ਦਿੱਤੀ ਸੀ ਵੇਚ, ਸਾਈ ਵੀ ਬੰਦਿਆਂ ਪਾਤੀ।
ਆ। ਹਾਂ,
ਬੰਦੇ ਮੁੜ ਕੇ ਕੀ ਕੀਤਾ, ਬੰਦਿਆਂ ਦੇ ਵੀ ਇੱਥੇ ਘਰੇ ਲਾਉਣਾ ਤੇ ਘਰੇ ਆ ਕੇ ਪੈਸੇ ਲੈ ਜਾ। ਮੈਂ ਸੰਧੂ ਸਾਹਿਬ ਗਿਆ ਨਹੀਂ, ਮੇਰੀ ਉਹਨਾਂ ਬੰਦਿਆਂ ਝੋਟੀ ਖਰਾਬ ਕਰਤੀ। ਸਾਈ ਮੇਰੇ ਖਾਤੇ 'ਚ ਪਾ ਦੇ ਬੰਨ ਛੱਡੀ। ਬੜੇ ਭੈਣ ਭਰਾਵਾਂ ਦੇ ਫੋਨ ਆਏ, ਝੋਟੀ ਮੰਗਦੇ ਉਦਣ।
ਆਪਾਂ ਪਿਛਲੀ ਪਰਸੋਂ ਪਾਈ ਸੀ ਨਾ, ਉਦੋਂ ਤਾਜ਼ੀ ਸੂਈ ਸੀ ਉਹਦੇ।
ਪਰਸੋਂ ਪਾਈ ਝੋਟੀ ਤਾਜੀ ਸੂਈ ਵਿਕਦੀ ਸੀ ਉਦਣ, ਬੜੇ ਵਪਾਰੀ ਵੀ ਬੰਦੇ ਮੰਗੀ ਜਾਂਦੇ ਸੀ।
ਠੀਕ ਆ, ਠੀਕ ਆ।
ਤੇ
ਲਓ ਵੀ ਇਹਨੇ ਜੇਜੂਰ ਵੀ ਉਦੋਂ ਮੈਨੂੰ ਤਾਂ ਘੰਟੇ ਦੋ ਤਿੰਨਾਂ ਦੇ ਵਿੱਚ ਵਿੱਚ ਹੀ ਪਾਤੀ।
ਉਹਦੇ ਪਾਤੀ ਸੰਧੂ। ਬਾਕੀ ਜੰਪਲ ਸੋਹਣਾ ਵਾ, ਸਿੰਗ ਸੁੰਗ ਸੋਹਣਾ ਵਾ, ਨਿੱਗਰ ਚੰਗੀ ਆ, ਚਵਾਈ ਬਹੁਤ ਚੰਗੀ ਬਾਕੀ।
ਹਾਂ, ਠੀਕ ਆ ਜੀ।
ਹਾਂਜੀ, ਇਹ ਮਾੜੀ ਜੀ ਭਰੂਣ ਆ, ਚਲੋ ਇਹ ਲੈ ਜਾਣੀ ਭਾਲ, ਇਹਦਾ ਕੋਈ ਮੁਸ਼ਕਲ ਨਹੀਂ।
ਲਓ ਵੀ ਠੀਕ ਆ ਜੀ, ਸੋ ਚਵਾਈ ਚੰਗੀ ਆ। ਠੀਕ ਆ ਬਈ। ਤੇ ਮਾਰਨਿੰਗ ਵੈਸੇ ਹੁਣ ਟਾਈਮ ਵੀ 1:30 ਵਜਣ ਡਿਆ, ਹਜੇ ਅੱਧੋ ਅੱਧੀ ਸਮਾਂ ਆਇਆ ਸੀ।
ਸੰਧੂ ਸਾਹਿਬ ਸਵੇਰੇ ਮੇਰੇ ਹਿਸਾਬ ਨਾਲ ਵੀ 6 6:30 ਅਸੀਂ ਦਿਨ ਚੜੇ ਚੋਈ ਝੋਟੀ, ਦਿਨ ਚੜੇ ਚੋਈ ਆ।
ਹਾਂ
ਕੋਈ ਇਹਨੂੰ ਬਾਜ਼ਾਰ ਨਹੀਂ, ਜਦੋਂ ਆਪਾਂ 10 ਕਿਲੋ ਕਹਿ ਤਾ 9.5 ਦੀ ਤੇ ਅਗਲਾ ਗਰੰਟੀ ਲੈ ਕੇ ਲੈ ਜਾਣਾ ਇਤਨਾ ਹੀ।
ਹਾਂ
ਲਵਾ ਲਿਆ ਆਪਦੇ ਘਰ। ਪਹਿਲੇ ਸੂਏ 12 ਕਿਲੋ ਝੋਟੀ ਦੁੱਧ ਕੱਢਿਆ, ਦੁੱਧ ਝੋਟੀ 13 14 ਕਿਲੋ ਕੱਢ ਦੂਗੀ ਜੇ ਕੋਈ ਸਾਂਭੀ ਚੰਗੀ ਕਿਸੇ ਨੇ ਤੇ।
ਹਾਂ,
ਦੁੱਧ ਤੇ ਸੰਧੂ ਸਾਹਿਬ ਸਾਂਭਦਾ ਹੋਣਾ ਜੀ ਗਾੜੀ।
ਬਿਲਕੁਲ ਜੀ ਬਿਲਕੁਲ। ਲਓ ਵੀ ਠੀਕ ਆ ਜੀ, ਹੁਣ ਫਿਲਹਾਲ ਬੌਲਾ ਹੀ ਆ।
ਉਦੋਂ ਮਾਸਾ ਨਹੀਂ ਹੈਗੀ, ਮਾੜਾ ਜਿਹਾ ਇੱਕ ਬੰਨੇ ਭਾਲਿਆ ਸੱਜੇ ਬੰਨੇ, ਉਹ ਚਲੋ ਉਹ ਵੀ ਲੈ ਜਾਊਗੀ।
ਹਾਂ ਬਿਲਕੁਲ ਬਿਲਕੁਲ। ਇਧਰ ਵਿਖਾ ਦਈਏ ਆਪਾਂ।
ਹਾਂਜੀ,
ਇੱਕ ਪਾਸੇ ਦੋਸਤੋ ਭਲੂਣ ਨਾਰਮਲ ਜਿਹੜੀ ਹੈਗੀ ਆ, ਠੀਕ ਆ ਜੀ, ਭਾਲ ਭੂਲਾ ਸ਼ਾਇਦ ਚੁੱਕ ਚੱਕ ਜਾਊਗੀ ਇੱਕ ਦੋ ਦਿਨਾਂ ਦੇ ਵਿੱਚ।
ਬੰਦ ਚੁੱਕ ਜੂਗੀ, ਚੁੱਕ ਜੂਗੀ।
ਤੇ ਬਾਕੀ ਪਲੀ ਸੰਭੀ ਆ ਕਰਮਾਂ ਦੀ ਜਿੰਨੀ ਵੀ ਆ, ਬਿਲਕੁਲ ਪਤਲੇ ਪਿੰਡੇ ਦੀ ਆ, ਛੋਟਾ ਸਿੰਗ ਆ, ਮਗਰ ਬੱਚਾ ਜਿਹਦੇ ਕੱਟੀ ਆ। ਵੇਖੋ ਬੱਚਾ ਮੜਾ ਲਾ ਦਿਓ ਜੇ, ਬੱਚਾ ਸੰਦੀਪ ਮੜਾ ਹਿਲਾ ਦਿਓ ਬਾਈ।
ਬੱਚਾ ਲਾ ਅਮਰੀਕੇ, ਬੱਚਾ ਲਾ ਦੇ, ਬੱਚਾ ਲਾ ਦੇ ਨਾ ਥੱਲੇ, ਲਾ ਹੀ ਦੇ ਬੱਚਾ। ਵੰਗੇ ਤੇ ਵੀ ਗਜਾਈ ਜੇ ਇਹਨੂੰ, ਵੰਗਾ ਵੀ ਗਾਵਾਂ ਵਾਂਗੂ ਪਾ ਲਈਦਾ, ਨਾੜੂ ਨਾਲ ਬਿਲਕੁਲ।
ਲਓ ਵੀ ਠੀਕ ਆ, ਸੋ ਨਾੜੂ ਨਾਲ ਆ ਬਿਲਕੁਲ ਗਿੱਲਾ, ਠੀਕ ਆ। ਅੱਛਾ ਵੀਰੇ ਸੰਦੀਪ, ਕੀ ਮੁੱਲ ਆ, ਕੀ ਡਿਮਾਂਡ ਕਰਦੇ ਆ ਝੋਟੀ ਦੀ?
ਸੰਧੂ ਸਾਹਿਬ ਡਿਮਾਂਡ ਇਹਦੀ 1,05,000 ਕਰਦੇ ਆ ਤੇ ਮੈਂ ਤਾਂ ਨਾ ਪੂਰੇ ਲੱਖ ਦੀ ਦੇ ਦਈਏ।
ਹਾਂਜੀ, ਪੂਰੇ ਲੱਖ ਦੀ ਵੀ ਇੱਕੋ ਤੇਰਾ ਲੱਖ ਵਰਗਾ ਹੈ।
ਹਾਂਜੀ, ਬਾਕੀ ਮੋੜ ਕੇ ਜੇਬ ਵਿੱਚ ਪਾ ਲਏ।
ਨਹੀਂ ਮੋੜ ਕੇ ਜੇਬ 'ਚ ਤਾਂ ਪਾਵਾਂਗੇ, ਪਰ ਹਜੇ ਥੋੜਾ ਜਿਹਾ।
ਚੋਣ ਚਾਣ ਬਹੁਤ ਚੰਗੀ ਹੈ, ਚਵਾਈ ਦੀ ਚੰਗੀ ਆ, 10 ਕਿਲੋ ਬੋਲਾ ਤਿਆਰ ਹੋਊਗਾ ਸੰਧੂ ਸਾਹਿਬ ਥੱਲੇ।
ਠੀਕ ਆ, ਵੇਖ ਲਈਏ, ਕਰ ਦਈਏ ਕੋਈ ਲੈਸ ਮੌਕੇ ਤੇ
ਹਾਂਜੀ, 2000 ਛੋਟ ਕਰ ਦਈਏ।
98, ਜੇ ਹੋਰ ਕਰ ਦਈਏ ਵਿੱਚੋਂ ਦੋ ਤਿੰਨ ਹੋਰ ਕਰਦੇ ਫਿਰ ਤਿੰਨ ਹੀ ਮਾਰ ਦਈਏ ਜੰਪ, 95 ਦੀ ਕਰ ਦਈਏ।
ਹਾਂਜੀ, ਕਿੰਨੀ ਕਰਦੀ ਔਰ ਤੁਸੀਂ ਦੱਸ ਦਿਓ ਮਾੜਾ ਤੁਹਾਡਾ। ਚਲੋ ਜਾਣ ਦਿਓ, ਜੇ ਤੁਸੀਂ ਕਹਿ ਤਾ ਫਿਰ ਤੁਹਾਡੀ ਥੋੜੀ ਮੋੜਨੀ। ਪਹਿਲੇ ਦਿਨ ਤੁਸੀਂ ਅੱਜ ਆਖਿਆ ਵੀ ਜਾਣ ਦੀ 95 ਦੀ ਤੁਹਾਡੀ ਮੈਂ ਨਹੀਂ ਮੋੜ ਸਕਦਾ ਸੰਧੂ ਸਾਹਿਬ, ਤੇ ਮੈਂ 100 ਰੁਪਇਆ ਛੋੜ ਹੀ ਕਰਨੀ ਜਾਣਾ ਜੇ ਕੋਈ ਆਖੇ ਭੈਣ ਭਰਾ ਕੁਝ ਹੀ ਨਾ।
ਚਲੋ ਠੀਕ ਆ, ਬਸ ਕਰਦੇ ਖੁਸ਼ੀ ਨਾਲ 100 ਕਰਦੇ ਜੇ, 50 ਕਰਦੇ, 150 ਕਰਦੇ ਆ ਜੀ, ਜਿੰਨੇ ਮਰਜ਼ੀ ਕਰਦੇ।
ਹਾਂਜੀ ਹਾਂਜੀ ਹਾਂਜੀ, ਛੋੜ ਹੀ ਕਰਨੀ। ਬਾਕੀ ਝੋਟੀ ਬਹੁਤ ਖਰੀ ਆ।
ਹਾਂ
ਚਲੋ ਇੱਕ ਬੰਨੇ ਮਾੜੀ ਜੀ ਭਰੂਣ ਜ਼ਰੂਰ ਹੈਗੀ ਆ, ਬਾਕੀ ਸਾਫ ਸੁਥਰੀ, ਦੁੱਧ 10 ਕਿਲੋ, ਧਾਰ ਦਾ ਵੀ ਫਰਕ ਨਹੀਂ।
ਲਓ ਵੀ ਕਰੋ ਚੈੱਕ, ਠੀਕ ਆ ਜੀ। ਇਹ 95,000 ਦੀ ਦੋਸਤੋ ਅੱਜ ਝੋਟੀ ਮਿਲ ਜੂਗੀ, ਠੀਕ ਆ ਜੀ।
ਨਿੱਕੀ ਸੀ ਯੈਸ ਨੋ ਦੇ ਦਾਂਗੇ ਜੀ।
ਬਾਕੀ ਪ੍ਰੇਮ ਮੁਹੱਬਤ ਨਾਲ ਵਿੱਚੋਂ ਮਾਨਤਾਨ ਛੋਟ ਛੱਪਾ ਮੌਕੇ ਤੇ ਥੋੜਾ ਬਹੁਤਾ।
ਹਾਂਜੀ ਹਾਂਜੀ ਹਾਂਜੀ, ਕੱਟੀ ਆ ਗਈ ਜੀ ਮਗਰ।
ਇੱਕ ਮਗਰ ਕੱਟੀ ਆ, ਚੋ ਚਵਾ ਕੇ ਜਿੱਦਾਂ ਮਰਜ਼ੀ ਤਸੱਲੀ ਕਰੀ ਚੱਲਿਆ ਜੇ, ਠੀਕ ਆ ਜੀ। ਤੇ ਬਾਕੀ ਆਹ ਢਾਂਚਾ ਝੋਟੀ ਦਾ, ਇੱਧਰ ਆ ਪਸ਼ੂ ਤੁਹਾਨੂੰ ਆਪਾਂ ਦਿਖਾ ਦਿੱਤੇ ਆ, ਵਹਿੜਾਂ ਖਾਸ ਤੌਰ ਤੇ ਵਿੱਚ 5 ਦਿਖਾਈਆਂ ਨੇ, ਠੀਕ ਆ ਜੀ।
ਹਾਂਜੀ, ਵਹਿੜਾਂ ਬਹੁਤ ਚੰਗੀਆਂ ਸੰਧੂ ਸਾਹਿਬ ਅੱਜ ਸਾਰੀਆਂ।
4 ਵਹਿੜਾਂ ਦਿਖਾਤੀਆਂ ਨੇ ਤੁਹਾਨੂੰ ਇੱਧਰ। ਸੋ ਮਾਲ ਸਾਰਾ ਸਾਫ ਸੁਥਰਾ, ਬਾਕੀ ਥਣ ਭਾਂਡੇ ਵਾਲਾ ਟਿੱਪ ਕੇ ਦਿਖਾਤੇ ਪਸ਼ੂ ਗੱਭਣ, ਤੇ ਜਿਹੜੇ ਪਸ਼ੂ ਸੂਏ ਆ ਚਵਾਈ ਕਰਕੇ ਆਪਾਂ 5-5 7-7 ਧਾਰਾਂ ਮਾਰ ਕੇ ਤਸੱਲੀ ਕਰਾਤੀ ਆ। ਸੋ ਮਾਲ ਚੰਗਾ ਸਾਫ ਸੁਥਰਾ, ਪਸ਼ੂ ਡੇਲੀ ਰੂਟੀਨ ਦੇ ਵਿੱਚ ਹੀ ਆਉਂਦੇ ਆ ਨਵੇਂ ਪੁਰਾਣੇ। ਮੇਰਾ ਭਰਾ ਸੰਪਰਕ ਬਣਾਈ ਰੱਖਿਆ ਕਰੋ, ਆਏ ਨਵੇਂ ਨਗਾਂ ਦੀ ਡਿਟੇਲ ਆ ਲੈਂਦੇ ਰਿਹਾ ਕਰੋ।
ਇੱਕ ਸੰਦੀਪ ਨੰਬਰ ਕਰ ਸਾਂਝੇ ਵੀਰ।
ਨੰਬਰ ਸੰਧੂ ਸਾਹਿਬ ਇੱਕ ਆਪਣਾ ਹੈਗਾ 84370 ਜੀ 38947, ਇੱਕ ਹੈਗਾ ਜੀ 98146 ਜੀ 38947।
ਠੀਕ ਹੈ ਵੀਰੇ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਲਓ ਵੀ ਦੋਸਤੋ, ਇਹ ਸਨ ਵੀਰ ਸੰਦੀਪ ਸਿੰਘ, ਪਿੰਡ ਸੁਰ ਸਿੰਘ, ਭੁੱਲਰ ਡੇਅਰੀ ਫਾਰਮ ਤੇ ਅੱਜ ਆਪਣੀ ਵਿਸ਼ੇਸ਼ ਵਿਜ਼ਿਟ ਸੀ। ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਆ, ਸੋ ਬਾਕੀ ਫਲੈਕਸ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਜੇ। ਕਿਸੇ ਭਰਾ ਨੇ ਪਸ਼ੂ ਵੇਚਣੇ ਆ, ਖਰੀਦਣੇ ਆ, ਸੰਪਰਕ ਤੁਸੀਂ ਕਰ ਸਕਦੇ ਜੇ। ਚੰਗਾ ਸਾਫ ਸੁਥਰਾ ਮਾਲ ਪਰ ਵੀਰ ਖਰੀਦਦਾਰੀ ਵੀ ਕਰਦਾ ਤੇ ਲਿਆ ਕੇ ਸੇਲ ਵੀ ਕਰਦਾ ਰਹਿੰਦਾ। ਸੋ ਅੱਜ ਇੰਨਾ ਸੀ ਇਸ ਵੀਡੀਓ ਵਿੱਚ, ਸੋ ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।